ਅਫਸਰ ਕਿਸੇ ਵੀ ਮਹਿਕਮੇ ਦਾ ਹੋਵੇ, ਕੋਈ ਗੱਲ ਨਹੀਂ ਹੈ, ਪਰ ਹੋਵੇ ਇਮਾਨਦਾਰ। ਸੂਬਾ ਸਰਹੰਦ ਵੀ ਇਹੀ ਕਹਿੰਦਾ ਸੀ ਨਾ, ਜਿਹੜਾ ਪੁਲਿਸ ਅਫਸਰ ਸੀ, ਭਰ ਜਵਾਨੀ ਦੇ ਵਿੱਚ ਬੇਅੰਤ ਨੌਜਵਾਨ ਜਿਹੜੇ ਉਹਨੇ ਨਜਾਇਜ਼ ਚੁੱਕ ਚੁੱਕ ਕੇ ਮਾਰੇ, ਬੇਅੰਤ ਧੀਆਂ ਦੀ, ਭੈਣਾਂ ਦੀ ਬੇਪਤੀ ਕੀਤੀ, ਇੱਜ਼ਤਾਂ ਰੋਲ ਕੇ ਰੱਖ ਦਿੱਤੀਆਂ। ਤੇ ਨੌਜਵਾਨ ਜਿਹੜੇ ਘਰੋਂ ਸਬਜ਼ੀ ਲੈਣ ਗਏ, ਕੋਈ ਮੋਟਰ ਤੇ ਪਾਣੀ ਲਾਉਣ ਗਏ ਖੇਤਾਂ ਨੂੰ, ਕੋਈ ਹਸਪੀਟਲ ਆਪਣੇ ਬਾਪੂ ਦੀ ਰੋਟੀ ਦੇਣ ਵਾਸਤੇ ਪਹੁੰਚੇ, ਹਸਪੀਟਲ ਪਹੁੰਚੇ ਨਹੀਂ, ਰਾਹ ਰਸਤੇ ਅੰਦਰੋਂ ਚੁੱਕ ਲਏ। ਕੋਈ ਕਾਲਜਾਂ 'ਚ ਪੜ੍ਹਦੇ, ਯੂਨੀਵਰਸਿਟੀਆਂ 'ਚ ਪੜ੍ਹਦੇ ਵਿਦਿਆਰਥੀ ਚੁੱਕ ਚੁੱਕ ਕੇ ਉਹਨੇ ਮਾਰ ਦਿੱਤੇ। ਤੇ ਆਪਣੇ ਆਪ ਨੂੰ ਉਹਨੇ ਸੂਬਾ ਸਰਹੰਦ ਅਖਵਾਇਆ, ਕਹਿਣ ਲੱਗਾ, ਮੈਂ ਸੂਬਾ ਸਰਹੰਦ ਹਾਂ, ਜਿਹਨੇ ਗੁਰੂ ਕਿਆਂ ਲਾਲਾਂ ਨੂੰ ਨੀਹਾਂ 'ਚ ਚਿਣ ਦਿੱਤਾ ਸੀ। ਤੇ ਇਸ ਕਰਕੇ ਮੈਂ ਸਿੱਖੀ ਦਾ ਖੁਰਾ ਖੋਜ ਮਿਟਾਉਣ ਵਾਸਤੇ ਦਿਨ ਰਾਤ ਇੱਕ ਕੀਤਾ ਉਸਨੇ। ਮੋਢੇ ਤੇ ਸਟਾਰ ਤੇ ਲੱਗੇ, ਵਕਤ ਦੇ ਨਾਲ ਸਰਕਾਰ ਨੇ ਲਾ ਦਿੱਤੇ। ਪਰ ਜਿਉਂ-ਜਿਉਂ ਅੰਤਲਾ ਸਮਾਂ ਆਉਂਦਾ ਗਿਆ, ਪਰਿਵਾਰ ਨੇ ਘਰੋਂ ਕੱਢ ਦਿੱਤਾ। ਇਸ ਵੇਲੇ ਆਪ ਜੀ ਜਾਣਦੇ ਹੋ ਕਿ ਜੇਲ੍ਹ ਦੇ ਅੰਦਰ ਗੁਰੂ ਕੇ ਪਿਆਰ ਵਾਲਿਆਂ ਨੇ ਕੁੱਟ-ਕੁੱਟ ਕੇ ਮਾਰ ਦਿੱਤਾ। ਪਰਿਵਾਰ ਨੇ ਲਾਸ਼ ਲੈਣ ਤੋਂ ਵੀ ਇਨਕਾਰ ਕਰ ਦਿੱਤਾ। ਕਹਿੰਦੇ, ਅਸੀਂ ਲਾਸ਼ ਨਹੀਂ ਲੈਣੀ ਇਹਦੀ। ਜਿਹੜੇ ਪਿੰਡ ਅੰਦਰ ਸੰਸਕਾਰ ਹੋਇਆ, ਉੱਥੇ ਗੁਰੂ ਘਰ ਦੇ ਵਜ਼ੀਰਾਂ ਨੇ ਅਰਦਾਸ ਕਰਨ ਤੋਂ ਨਾਂਹ ਕਰ ਦਿੱਤੀ। ਕਹਿੰਦੇ ਵੀ ਨਹੀਂ, ਇਹਦੀ ਅਰਦਾਸ ਨਹੀਂ ਹੋ ਸਕਦੀ। ਜਿਨ੍ਹਾਂ ਬੱਚਿਆਂ ਦੀ ਖਾਤਰ, ਪਰਿਵਾਰ ਦੀ ਖਾਤਰ, ਧਨ ਦੌਲਤ ਦੀ ਖਾਤਰ ਉਸਨੇ ਸਾਰੇ ਇਹ ਕੰਮ ਕੀਤੇ, ਉਹ ਪਰਿਵਾਰ ਨੇ ਆਖਿਆ, ਅਸੀਂ ਇਹਦੀ ਲਾਸ਼ ਵੀ ਨਹੀਂ ਲੈਣੀ ਚਾਹੁੰਦੇ, ਇਹਦਾ ਮੂੰਹ ਨਹੀਂ ਇਹਦਾ ਵੇਖਣਾ ਚਾਹੁੰਦੇ। ਬਾਬਾ ਕਬੀਰ ਸਾਹਿਬ ਨੇ ਇੱਕ ਬਚਨ ਬੜਾ ਪਿਆਰਾ ਕਿਹਾ ਏ। ਉਹ ਕਹਿੰਦੇ, ਬਹੁ ਪਰਪੰਚ ਕਰ ਪਰ ਧਨ ਲਿਆਵੈ, ਸੁਤ ਦਾਰਾ ਪੈ ਆਣ ਲੁਟਾਵੈ। ਬਾਹਰੋਂ ਠੱਗੀਆਂ ਮਾਰ ਮਾਰ ਕੇ ਲਿਆਂਦਾ ਹੋਇਆ ਧਨ ਆਪਣੇ ਬੱਚਿਆਂ ਤੇ ਆਪਣੇ ਪਰਿਵਾਰ ਤੇ ਲੁਟਾ ਦਿੱਤਾ। ਪਰ ਇੱਕ ਗੱਲ ਚੇਤੇ ਰੱਖੀਂ, ਮਨ ਮੇਰੇ ਭੂਲੇ ਕਪਟ ਨਾ ਕੀਜੈ, ਅੰਤ ਨਿਬੇਰਾ ਤੇਰੇ ਜੀ ਪੈ ਲੀਜੈ। ਨਿਬੇੜਾ ਤੇਰੇ ਕੋਲੋਂ ਲਿਆ ਜਾਣਾ ਹੈ, ਕਿਸੇ ਹੋਰ ਕੋਲੋਂ ਨਹੀਂ ਲਿਆ ਜਾਣਾ। ਛਿਨ ਛਿਨ ਤਨ ਛੀਜੈ ਜਰਾ ਜਨ ਆਵੈ, ਤਬ ਤੇਰੀ ਓਕ ਕੋਈ ਪਾਣੀਉ ਨਾ ਪਾਵੈ। ਅੱਜ ਬੁੱਕ 'ਚ ਪਾਣੀ ਪਾਉਣ ਵਾਸਤੇ ਕੋਈ ਤਿਆਰ ਨਹੀਂ। ਕਦੀ ਇਲਾਕਾ ਪਾਣੀ ਭਰਦਾ ਸੀ ਸੂਬਾ ਸਰਹੰਦ ਦਾ, ਅੱਜ ਖੁਦ ਦੇ ਬੱਚੇ ਮੁਖ 'ਚ ਪਾਣੀ ਪਾਉਣ ਨੂੰ ਤਿਆਰ ਨਹੀਂ ਹੈ। ਇਹ ਸਤਿਗੁਰਾਂ ਦੀ ਬਾਣੀ ਨੂੰ ਝੁਠਲਾਇਆ ਨਹੀਂ ਜਾ ਸਕਦਾ। ਸਤਿਗੁਰਾਂ ਦੀ ਬਾਣੀ ਪਹਿਲਾਂ ਵੀ ਸੱਚ ਸੀ, ਅੱਜ ਵੀ ਸੱਚ ਹੈ, ਆਉਣ ਵਾਲੇ ਸਮੇਂ ਅੰਦਰ ਵੀ ਸੱਚ ਹੋਏਗੀ। ਤੇ ਮੈਂ ਸਤਿਗੁਰਾਂ ਦੇ ਹਜ਼ੂਰ ਬੈਠ ਕੇ ਬੇਨਤੀ ਕਰਾਂ, ਜਿਹੜੇ ਅੱਜ ਵੀ ਗਾਂਹ ਕੋਈ ਅਫਸਰ ਉਹ ਸੂਬਾ ਸਰਹੰਦ ਦੀ ਬਣਦੀ ਸੋਚਦੇ ਨੇ ਨਾ ਕਿ ਅਸੀਂ ਵੀ ਸੂਬੇ ਸਰਹੰਦ ਵਾਂਗੂ ਨੌਜਵਾਨਾਂ ਤੇ ਜ਼ੁਲਮ ਕਰਾਂਗੇ, ਇੱਕ ਗੱਲ ਚੇਤੇ ਰੱਖਿਓ, ਬਾਬਾ ਬੰਦਾ ਸਿੰਘ ਬਹਾਦਰ ਵੀ ਕਿਸੇ ਨਾ ਕਿਸੇ ਰੂਪ ਅੰਦਰ ਆ ਜਾਣਾ ਹੈ। ਜੇਕਰ ਬੇਅੰਤੇ ਬੁੱਚੜ ਦੀ ਰੂਹ ਅੱਜ ਵੀ ਕਿਸੇ ਅੰਦਰ ਆਉਣ ਵਾਸਤੇ ਉਤਾਵਲੀ ਹੈ, ਇੰਨੀ ਗੱਲ ਚੇਤੇ ਜ਼ਰੂਰ ਰੱਖਿਓ ਕਿ ਦਿਲਾਵਰ ਸਿੰਘ ਵੀ ਕੋਈ ਮਾਂ ਜੰਮ ਕੇ ਬੈਠੀ ਹੋਈ ਹੈ। ਦਿਲਾਵਰ ਸਿੰਘ ਖਤਮ ਨਹੀਂ ਹੋਏ। ਜੇਕਰ ਅਸੀਂ ਕੇਪੀਐਸ ਗਿੱਲ ਬਣਨ ਵਾਸਤੇ ਤਿਆਰ ਹਾਂ, ਕੁਲਦੀਪ ਬਰਾੜ ਬਣਨ ਵਾਸਤੇ ਤਿਆਰ ਹਾਂ, ਜਾਂ ਇੰਦਰਾ ਗਾਂਧੀ ਦੀ ਰੂਹ ਕਿਤੇ ਸਾਡੇ ਅੰਦਰ ਆਉਣ ਵਾਸਤੇ, ਪ੍ਰਵੇਸ਼ ਕਰਨ ਵਾਸਤੇ ਉਤਾਵਲੀ ਹੈ ਕਿ ਕਿਸ ਵੇਲੇ ਗੁਰਧਾਮਾਂ ਦੀ ਬੇਪਤੀ ਕਰੀਏ, ਕਿਸ ਵੇਲੇ ਨੌਜਵਾਨਾਂ ਦੇ ਮੁਕਾਬਲੇ ਬਣਾ ਬਣਾ ਕੇ ਮਾਰੀਏ, ਤਾਂ ਇੰਨੀ ਗੱਲ ਜ਼ਰੂਰ ਚੇਤੇ ਰੱਖ ਲਿਓ ਕਿ ਸਤਵੰਤ ਸਿੰਘ, ਬੇਅੰਤ ਸਿੰਘ ਮਾਵਾਂ ਅੱਜ ਵੀ ਜੰਮਦੀਆਂ ਨੇ।